ਡਾਕਟਰ ਸਾਹਿਬ ਦੇਖ ਰਹੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬ ਦੇ ਵਿੱਚ ਨਗਰ ਕੌਂਸਲ ਤੇ ਨਗਰ ਨਿਗਮਾਂ ਦੇ ਚੋਣਾਂ ਦਾ ਐਲਾਨ ਹੋ ਚੁੱਕਿਆ ਹੈਗਾ ਤੇ ਅੱਜ ਜਿਹਦੀਆਂ ਨਾਮਜ਼ਦਗੀਆਂ ਅੱਜ ਨੌਂ ਤਰੀਕ ਨੂੰ ਸਟਾਰਟ ਕਰ ਦਿੱਤੀਆਂ ਗਈਆਂ ਸਰਕਾਰ ਵੱਲੋਂ ਤੇ ਵੱਖ-ਵੱਖ ਪਾਰਟੀਆਂ ਵੱਲੋਂ ਵੀ ਆਪਣੀਆਂ ਆਪਣੀਆਂ ਮੀਟਿੰਗਾਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਕਿਉਂਕਿ ਸਮਾਂ ਬੜਾ ਘੱਟ ਮਿਲਿਆ ਹੈਗਾ, ਕਿਉਂਕਿ ਅੱਜ ਅ, ਨਾਮਜ਼ਦਗੀਆਂ ਪੇਪਰ ਭਰਨ ਦਾ ਅ, ਪਹਿਲਾ ਦਿਨ ਹੈਗਾ ਤੇ ਪਰ ਹਜੇ ਅ, ਕਾਂਗਰਸ ਤੇ ਅਕਾਲੀ ਦਲ ਵੱਲੋਂ ਅਜੇ ਤੱਕ ਆਪਣੇ ਆਪਣੇ ਉਮੀਦਵਾਰਾਂ ਦਾ ਐਲਾਨ ਨਹੀਂ ਕੀਤਾ ਗਿਆ, ਪਰ ਅ, ਮੀਟਿੰਗਾਂ ਜ਼ਰੂਰ ਚੱਲ ਪਈਆਂ ਹੈਗੀਆਂ ਤੇ ਇਹਨਾਂ ਮੀਟਿੰਗਾਂ ਦਾ ਅ, ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਉਮੀਦਵਾਰ ਐਲਾਨ ਕੀਤੇ ਜਾਣਗੇ, ਉਹਦੇ ਸੰਬੰਧ 'ਚ ਗੱਲਬਾਤ ਕਰਾਂਗੇ। ਬਾਘਾਪੁਰਾਣਾ ਦੀ ਕਾਂਗਰਸ ਪਾਰਟੀ ਵੱਲੋਂ ਸਰਦਾਰ ਜਗਸੀਰ ਸਿੰਘ ਕਾਲੇਕੇ ਤੇ ਸਰਦਾਰ ਭੋਲਾ ਸਿੰਘ ਬਰਾੜ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ, ਜਿੱਥੇ ਜ਼ਿਲ੍ਹਾ ਪ੍ਰਧਾਨ ਸੁਖਜੀਤ ਸਿੰਘ ਕਾਕਾ ਲੋਹਗੜ੍ਹ ਤੇ ਹੰਸਰਾਜ ਜੋਸ਼ਨ, ਜੋ ਕਿ ਇੱਥੋਂ ਦੇ ਆਬਜ਼ਰਵਰ ਲਾਏ ਗਏ ਆ, ਉਹ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਸਰਦਾਰ ਜਗਸੀਰ ਸਿੰਘ ਕਾਲੇਕੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਫਿਰ ਅਸੀਂ ਭੋਲਾ ਸਿੰਘ ਬਰਾੜ ਨਾਲ ਗੱਲ ਕਰਾਂਗੇ। ਆਓ ਸੁਣਦੇ ਹਾਂ ਉਹਨਾਂ ਦਾ ਕੀ ਕਹਿਣਾ। ਬਾਬਾ ਜੀ, ਜਿਵੇਂ ਅੱਜ ਤੁਸੀਂ ਕਾਂਗਰਸ ਪਾਰਟੀ ਦੀ ਮੀਟਿੰਗ ਬੁਲਾਈ ਹੈਗੀ ਆ ਤੇ ਹੰਸਰਾਜ ਜੋਸ਼ਨ ਜੀ ਪਹੁੰਚੇ ਆ, ਜ਼ਿਲ੍ਹਾ ਪ੍ਰਧਾਨ ਪਹੁੰਚੇ ਹੈਗੇ ਆ, ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ?
ਅੱਜ ਬਰਾੜ ਸਾਹਿਬ, ਅ, ਸਾਡੇ ਹਾਈ ਕਮਾਂਡ ਦੇ ਹਦਾਇਤਾਂ ਦੇ ਉੱਪਰ ਸਾਡੇ ਜੋ ਚੇਅਰਮੈਨ ਲੱਗੇ ਨੇ ਇੱਥੇ, ਹਲਕੇ ਦੇ ਇੰਚਾਰਜ ਲਾਏ ਨੇ, ਅਲ- ਜੋ ਕਮੇਟੀ ਦੀਆਂ ਚੋਣਾਂ ਆ ਰਹੀਆਂ ਉਹਦੇ ਸੰਬੰਧ 'ਚ ਸ੍ਰੀ ਹੰਸਰਾਜ ਜੀ ਜੋਸ਼ਨ ਸਾਹਿਬ ਔਰ ਉਹਨਾਂ ਦੇ ਨਾਲ ਸੀਗੇ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਸੁਖਜੀਤ ਸਿੰਘ ਜੀ ਲੋਹੜਾ ਸਾਹਿਬ ਔਰ ਮਨਜੀਤ ਸਿੰਘ ਜੀ ਹੰਬੜਾ ਸਾਹਿਬ ਔਰ ਸਾਡੇ ਗੁਰਬਚਨ ਸਿੰਘ ਬਰਾੜ ਸਾਹਿਬ, ਭੋਲਾ ਸਿੰਘ ਜੀ ਬਰਾੜ ਸਾਹਿਬ ਔਰ ਜ- ਗੁਰਚਰਨ ਸਿੰਘ ਚੀਦਾ ਸਾਹਿਬ ਔਰ ਸਾਰੇ ਐਮਸੀ ਬਲਾਕਾਂ ਦੇ ਪ੍ਰਧਾਨ ਸਾਰੇ ਸਾਡੇ ਇੱਥੇ ਹਾਜ਼ਰ ਹੋਏ ਸੀਗੇ, ਕਿਉਂਕਿ ਜੋ ਇਲੈਕਸ਼ਨ ਹੋਣ ਜਾ ਰਿਹਾ ਹੈ ਇੱਕੀ ਤਰੀਕ ਨੂੰ, ਉਹਦੇ ਸੰਬੰਧ ਵਿੱਚ ਅੱਜ ਮੀਟਿੰਗ ਬੁਲਾਈ ਸੀ ਅਸੀਂ।
ਤੇ ਅਹ, ਉਮੀਦਵਾਰਾਂ ਦੀਆਂ ਜਿਹੜੀਆਂ ਲਿਸਟਾਂ ਵਗੈਰਾ ਤੁਹਾਡੇ ਕੋਲ ਤਿਆਰ ਆ?
ਹਾਂ, ਉਮੀਦਵਾਰਾਂ ਦੀਆਂ ਸਾਡੀਆਂ ਲਿਸਟਾਂ ਸਾਰੀਆਂ ਤਿਆਰ ਹੈ ਜੀ। ਉਹ ਅਸੀਂ ਤੁਹਾਨੂੰ ਥੋੜ੍ਹੇ ਚਿਰ ਤੱਕ ਡਿਕਲੇਅਰ ਕਰ ਦੇਣੀ ਹੈ, ਕਿਉਂਕਿ ਜੇਕਰ ਇਲੈਕਸ਼ਨ ਐਮਐਲਏ ਸਾਹਿਬ ਸਾਫ਼ ਸੁਥਰਾ ਕਰਾਉਂਦੇ ਆ ਜਿਵੇਂ ਕਹਿੰਦੇ ਹੁੰਦੇ ਸੀ, ਤਾਂ ਸਾਡੇ ਪੰਦਰਾਂ ਦੇ ਪੰਦਰਾਂ ਹੀ ਕੌਂਸਲਰ ਜਿੱਤਣਗੇ ਤੇ ਪੰਦਰਾਂ ਦੇ ਪੰਦਰਾਂ ਵਾਰਡਾਂ ਦੇ ਉੱਤੇ ਕਾਂਗਰਸ ਪਾਰਟੀ ਦੁਬਾਰਾ ਆਪਦੇ ਕੈਂਡੀਡੇਟ ਲੈ ਕੇ ਆਊਗੀ ਤੇ ਜਿੱਤ ਕੇ ਆਊਗੀ। ਹਾਂਜੀ।
ਬਰਾੜ ਸਾਹਿਬ, ਜਿਵੇਂ ਅੱਜ ਮੀਟਿੰਗ ਬੁਲਾਈ ਆ ਤੁਹਾਡੇ, ਮਤਲਬ ਜਿਵੇਂ ਤੁਸੀਂ ਅੱਜ ਇਕੱਠੇ ਨਜ਼ਰ ਆਏ ਹੈਗੇ ਆ ਜਗਸੀਰ ਸਿੰਘ ਕਾਲੇਕੇ, ਭੋਲਾ ਸਿੰਘ ਬਰਾੜ, ਤੇ ਅਹ, ਕੀ ਅੱਜ ਦੀਆਂ ਜਿਹੜੀਆਂ ਸਰਗਰਮੀਆਂ ਕੀ ਹੈਗੀਆਂ ਚੋਣਾਂ ਨੂੰ ਲੈ ਕੇ?
ਅੱਜ ਸਾਡੇ ਜੋ ਨਗਰ ਕੌਂਸਲ ਇਲੈਕਸ਼ਨ ਦੇ ਇਲੈਕਸ਼ਨ ਹੋਣ ਜਾ ਰਹੇ ਆ, ਉਹਦੇ ਸੰਬੰਧ ਵਿੱਚ ਜੋ ਸਾਡੇ ਬਾਘਾਪੁਰਾਣਾ ਹਲਕੇ ਦੇ ਰਿਜ਼ਰਵਰ ਸ਼੍ਰੀ ਹੰਸਰਾਜ ਜੋਸ਼ਨ ਜੀ, ਸਾਬਕਾ ਮਿਨਿਸਟਰ ਪੰਜਾਬ, ਉਹਨਾਂ ਦੀ ਬਤੌਰ ਇੱਥੇ ਡਿਊਟੀ ਲੱਗੀ ਹੈ ਇਲੈਕਸ਼ਨ ਕਰਾਉਣ ਸੰਬੰਧੀ। ਉਸ ਸੰਬੰਧ ਵਿੱਚ ਅੱਜ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਬਾਘਾਪੁਰਾਣਾ ਦੀ ਇਕੱਠੀ ਹੋਈ ਸੀ, ਜਿਸ ਵਿੱਚ ਅਸੀਂ ਆਪਣੇ ਪੰਦਰਾਂ ਦੇ ਪੰਦਰਾਂ ਕੈਂਡੀਡੇਟ ਕੱਲ੍ਹ ਤੱਕ ਉਹਨਾਂ ਨੂੰ, ਅਵਲ ਤਾਂ ਅੱਜ ਹੀ ਤਰੀਕ, ਕੱਲ੍ਹ ਤੱਕ ਉਹਨਾਂ ਨੂੰ ਲਿਸਟ ਦੇਵਾਂਗੇ। ਲਿਸਟ ਦੇ ਕੇ ਸਾਡੇ ਕੋਲ ਸਾਰੇ ਵਾਰਡਾਂ ਦੇ ਵਿੱਚ ਬਹੁਤ ਹੀ ਵਧੀਆ ਤੇ ਚੰਗੇ, ਜਿਨ੍ਹਾਂ ਨੂੰ ਲੋਕ ਚਾਹੁੰਦੇ ਆ, ਲੋਕਾਂ ਦੇ ਮੁਤਾਬਕ ਕੈਂਡੀਡੇਟ ਦੇ ਕੇ ਸਾਰੀ ਪਾਰਟੀ ਇਕਮੁੱਠ ਹੋ ਕੇ ਜੋ ਵੀ ਸਾਡੀ ਕਾਂਗਰਸ ਪਾਰਟੀ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਦੀ ਟਿਕਟ ਮਿਲੂਗੀ, ਅਸੀਂ ਉਹਨਾਂ ਦੀ ਸਾਰੇ ਡਟ ਕੇ ਮਦਦ ਕਰਾਂਗੇ। ਅਸੀਂ ਆਪਣੀ ਭਾਰੀ ਬਹੁਮਤ ਨਾਲ ਆਪਣੀ ਇੱਥੇ ਨਗਰ ਕੌਂਸਲ ਬਣਾ ਕੇ ਜਿਸ ਤਰ੍ਹਾਂ ਅੱਗੇ ਪੰਜ ਸਾਲ ਵਿਕਾਸ ਦੇ ਕੰਮ ਹੋਏ ਆ, ਉਹਨਾਂ ਵਿਕਾਸ ਦੇ ਕੰਮਾਂ ਨੂੰ ਜਾਰੀ ਰੱਖਦੇ ਹੋਏ ਉਸੇ ਤਰ੍ਹਾਂ ਇਸ ਹਲਕੇ ਦੀ, ਇਸ ਬਾਘੇ ਪੁਰਾਣੇ ਸ਼ਹਿਰ ਦੀ ਡਿਵੈਲਪਮੈਂਟ ਕਰਾਉਣ ਦੇ ਵਿੱਚ ਆਪਣਾ ਸਹਿਯੋਗ ਪਾਵਾਂਗੇ।
ਕੈਂਡੀਡੇਟਾਂ ਦੀ ਕੋਈ ਲਿਸਟਾਂ ਆ ਚੁੱਕੀਆਂ?
ਬਸ ਕੋਈ ਕੈਂਡੀਡੇਟ ਤਕਰੀਬਨ ਤਿਆਰੀ ਹੈ, ਇੱਕ ਦੋ ਤਿੰਨ ਵਾਰਡਾਂ ਦੀ ਹੈਗੀ ਪ੍ਰੋਬਲਮ, ਉਹ ਮੈਂ ਡਿਸਕਸ ਕਰਕੇ ਤੇ ਉਹ ਵੀ ਕਲੀਅਰ ਹੋ ਜੂ ਕੱਲ੍ਹ ਸ਼ਾਮ ਤੱਕ।
ਜੋਸ਼ਨ ਸਾਹਿਬ, ਅੱਜ ਤੁਸੀਂ ਕਾਂਗਰਸ ਪਾਰਟੀ ਦੀ ਮੀਟਿੰਗ ਲੈਣ ਵਾਸਤੇ ਪਹੁੰਚੇ ਹੈਗੇ ਆ ਤੇ ਅੱਜ ਕੀ ਤੁਸੀਂ ਫੈਸਲਾ ਕੀਤਾ, ਜਿਹੜੇ ਅ, ਅੱਜ ਨਾਮਜ਼ਦਗੀਆਂ ਵੀ ਸਟਾਰਟ ਹੈਗੀਆਂ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ, ਇਹਦੇ ਸੰਬੰਧ ਕੀ ਤੁਹਾਡੀ ਅੱਜ ਦੀ ਸਟ੍ਰੈਟਜੀ ਹੈ ਤੇ ਕੀ ਕਰਨ ਜਾ ਰਹੇ ਹੋ?
ਦੇਖੋ ਜੀ, ਅੱਜ ਸਾਡੀ ਪਹਿਲੀ ਮੀਟਿੰਗ ਹੋਣ ਦੇ ਵਾਸਤੇ ਜਾ ਰਹੀ ਹੈ, ਕਿਉਂਕਿ ਅੱਜ ਤੋਂ ਨੋਮੀਨੇਸ਼ਨ ਚਾਲੂ ਹੋਣੇ ਨੇ ਤੇ ਇੱਕੀ ਤਰੀਕ ਨੂੰ ਵੋਟਾਂ ਪੈ ਜਾਣੀਆਂ ਨੇ। ਸਾਡੇ ਕੋਲ ਬੜੇ ਥੋੜੇ ਦਿਨ ਨੇ ਨੋਮੀਨੇਸ਼ਨ ਵਾਸਤੇ, ਮੇਰੇ ਖਿਆਲ ਅੱਜ ਤੋਂ ਬਾਅਦ ਅ, ਸਾਰੇ ਚਾਰ ਦਿਨ ਬਚਣੇ ਨੇ। ਔਰ ਅੱਜ ਹੀ ਮੈਂ ਕੋਸ਼ਿਸ਼ ਕਰ ਰਿਹਾ ਕਿ ਸ਼ਾਮ ਤੱਕ ਜਿਹੜੇ ਸਾਡੇ ਸੰਜੀਦਾ ਉਮੀਦਵਾਰ ਨੇ, ਜਿਹੜੇ ਲੋਕਾਂ ਦੇ ਹਰਮਨ ਪਿਆਰੇ ਨੇ ਤੇ ਆਪਣੀ ਚੋਣ ਲੜਨਾ ਚਾਹੁੰਦੇ ਨੇ, ਉਹਨਾਂ ਨੂੰ ਚੁਣ ਕੇ ਅੱਜ ਸ਼ਾਮ ਤੱਕ ਹੀ ਕੁਛ ਨਾ ਕੁਛ ਜਿਹੜਾ ਕਰਤਾ ਜਾਏ। ਨਹੀਂ ਤਾਂ ਕੋਸ਼ਿਸ਼ ਕਰਾਂਗੇ ਕਿ ਕੱਲ ਸ਼ਾਮ ਤੱਕ ਸਾਰੀ ਜਿਹੜੀ ਪੰਦਰਾਂ ਦੀ ਪੰਦਰਾਂ ਵਾਰਡਾਂ ਨੇ, ਉਹਨਾਂ ਸਾਰਿਆਂ ਦੇ ਵਿੱਚ ਚੰਗੇ ਪੋਟੈਂਸ਼ੀਅਲ ਉਮੀਦਵਾਰ ਦੇ ਕੇ ਅਸੀਂ ਆਉਣ ਵਾਲੇ ਸਮੇਂ 'ਚ ਜਿਹੜੀਆਂ ਚੋਣਾਂ ਲੜਾ ਸਕੀਏ। ਔਰ ਸਾਡੀ ਇਹ ਕੋਸ਼ਿਸ਼ ਹੈ ਕਿ ਮਿਊਨਿਸਪਲ ਕਮੇਟੀ ਜਿਹੜੀ ਬਾਘਾ ਪੁਰਾਣੀ ਅੱਗੇ ਵੀ ਕਾਂਗਰਸ ਪਾਰਟੀ ਦੇ ਕੋਲ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਇੱਕੀ ਤਰੀਕ ਨੂੰ ਜਦੋਂ ਚੋਣਾਂ ਹੋਣਗੀਆਂ, ਉਸ ਵੇਲੇ ਵੀ ਕਾਂਗਰਸ ਪਾਰਟੀ ਦੀ ਜਿਹੜੀ ਇੱਥੇ ਸੱਤਾ ਦੇ ਵਿੱਚ ਆਏ।
ਅ, ਜਿਹੜੀ ਇੱਕ, ਇਸ ਟਾਈਮ ਕਾਂਗਰਸ ਦੇ ਵਿੱਚ ਥੋੜੀ ਧੜੇਬੰਦੀ ਵੀ ਹੈਗੀ ਆ, ਉਹਨੂੰ ਤੁਸੀਂ ਕਿਵੇਂ ਸਮੇਟ ਰਹੇ ਹੋ?
ਕੋਈ ਗੱਲ ਹੈ ਜੀ, ਗੱਲ ਹੈ ਜਿਸ ਪਾਰਟੀ ਦੇ ਵਿੱਚ ਜਾਂ ਜਿੱਥੇ ਕੋਈ ਲੋਕਾਂ ਦਾ ਜਿਹੜੀ ਮਰਮਰ, ਜਿਹਨੂੰ ਅਸੀਂ ਇੰਗਲਿਸ਼ ਦੇ ਵਿੱਚ ਕਹਿੰਦੇ ਹਾਂ, ਜਿਹਦੇ 'ਚ ਕੋਈ ਤਾਕਤ ਹੋਏ, ਉੱਥੇ ਹੀ ਗਰੁੱਪਬਾਜੀ ਜਿਹੜੀ ਗਿਣੀ ਜਾਂਦੀ ਹੈ। ਤੋ ਇਹ ਛੋਟੀ ਮੋਟੀ ਜਿਹੜੀ ਗਰੁੱਪਬਾਜੀ ਇਹ ਹਰ ਜਗ੍ਹਾ ਤੇ ਹੁੰਦੀ, ਹਰ ਪਾਰਟੀ ਦੇ ਵਿੱਚ ਹੁੰਦੀ ਹੈ। ਪਰ ਸਾਡੀ ਕੋਸ਼ਿਸ਼ ਹੋਏਗੀ ਕਿ ਕੋਈ ਵੀ ਪੋਟੈਂਸ਼ੀਅਲ ਆਦਮੀ ਹੈ, ਚਾਹੇ ਮੈਨੂੰ ਕੋਈ ਵੀ ਸਲਾਹ ਦੇਗਾ, ਕੋਈ ਜਿਹੜਾ ਘਰੇ ਵੀ ਬੈਠਾ ਉਹਦੇ ਨਾਲ ਵੀ ਰਾਏ ਕਰਕੇ ਇੱਕ ਉੱਥੋਂ ਵੀ ਪੋਟੈਂਸ਼ੀਅਲ ਸਾਨੂੰ ਮਿਲੇਗਾ ਤੇ ਅਸੀਂ ਪ੍ਰਧਾਨ ਸਾਹਿਬ ਨੂੰ ਰეკਮੈਂਡ ਕਰਾਂਗੇ ਕਿ ਉਸ ਆਦਮੀ ਨੂੰ ਵੀ ਟਿਕਟ ਦਿੱਤੀ ਜਾਏ।
ਇਹ ਦੋਵਾਂ ਜਗ੍ਹਾ ਜਿਵੇਂ ਤੁਸੀਂ ਕਹਿ ਰਹੇ ਗੁੱਟਬਾਜੀ, ਤੁਸੀਂ ਇਹ ਤਾਂ ਮੰਨ ਲਿਆ ਹੈਗੀ ਹੈ ਜੀ, ਪਰ ਜਿਹੜੇ ਕੈਂਡੀਡੇਟਾਂ ਦੀ ਲਿਸਟ ਹੈ ਇੱਧਰੋਂ ਅਲੱਗ ਤੇ ਦੂਜੇ ਪਾਸੇ ਤੁਸੀਂ ਅਲੱਗ ਲਾਓਗੇ ਜੀ?
ਨਹੀਂ ਨਹੀਂ ਜੀ, ਅਲੱਗ ਕਿਉਂ ਲਾਂਗੇ? ਸਾਡੇ ਸਾਰੇ ਕੈਂਡੀਡੇਟ ਨੇ, ਚਾਹੇ ਸਾਡਾ ਕੋਈ, ਮੈਂ ਤਾਂ ਇਹ ਕਹਿ ਰਿਹਾ ਕੋਈ ਇੱਕ ਅੱਧਾ ਜੇ ਕਿਤੇ ਬਾਹਰ ਬੈਠਾ ਤੇ ਉਹ ਜਿਹੜਾ ਚੋਣ ਨਹੀਂ ਵੀ ਲੜਨਾ ਚਾਹੁੰਦਾ ਜਾਂ ਲੜਨਾ ਚਾਹੁੰਦਾ ਇੱਥੇ ਨਹੀਂ ਆਇਆ, ਉਹਦੇ ਨਾਲ ਵੀ ਅਸੀਂ ਆਦਾ ਸਲਾਹ ਮਸ਼ਵਰਾ ਕਰਾਂਗੇ।
ਅ, ਕਿਹਦੀ ਅਗਵਾਈ ਦੇ ਵਿੱਚ ਚੋਣਾਂ ਲੜੀਆਂ ਜਾਣਗੀਆਂ ਇੱਥੇ?
ਚੋਣਾਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਡੇ ਪ੍ਰਧਾਨ ਨੇ ਰਾਜਾ ਵੜਿੰਗ ਜੀ, ਔਰ ਜੋ ਉਹਨਾਂ ਨੇ ਅੱਗੇ ਇੱਥੇ ਟੀਮ ਬਣਾਈ ਹੈ ਉਹਨਾਂ ਦੀ ਅਗਵਾਈ ਦੇ ਥੱਲੇ ਜਾਂ ਸਾਡੀ ਜਿਹੜੀ ਡਿਊਟੀ ਲਾਈ, ਅਸੀਂ ਰਲ ਮਿਲ ਕੇ ਇੱਥੇ ਜਿਹੜੀ ਚੋਣਾਂ ਲੜਾਂਗੇ।
ਲੋਕ ਕਾਂਗਰਸ ਪਾਰਟੀ ਨੂੰ ਕਿਉਂ ਵੋਟਾਂ ਪਾਉਣ ਜੀ?
ਕਾਂਗਰਸ ਪਾਰਟੀ ਜੋ ਦੇਸ਼ ਦੇ ਵਾਸਤੇ ਕੀਤਾ ਜਦੋਂ ਕਾਂਗਰਸ ਪਾਰਟੀ ਦਾ ਰਾਜ ਆਇਆ ਤੇ ਜੋ ਪੰਜਾਬ ਦੇ ਵਾਸਤੇ ਖਾਸ ਤੌਰ ਤੇ ਪਿਛਲੇ ਪੰਜ ਸਾਲਾਂ ਦੇ ਵਿੱਚ ਡਿਵੈਲਪਮੈਂਟ ਕਰਾਈ ਹੈ, ਅੱਜ ਲੋਕ ਚਾਹੁੰਦੇ ਨੇ ਕਿ ਆਮ ਆਦਮੀ ਪਾਰਟੀ ਨੂੰ ਜਿਹੜਾ ਪਾਸੇ ਕੀਤਾ ਜਾਏ ਔਰ ਕਾਂਗਰਸ ਪਾਰਟੀ ਨੂੰ ਫਿਰ ਸੱਤਾ ਦੇ ਵਿੱਚ ਲਿਆਂਦਾ ਜਾਏ। ਇਹ ਸਾਡਾ ਏਜੰਡਾ, ਕਿਉਂਕਿ ਸਾਡਾ ਏਜੰਡਾ ਤਾਂ ਪੰਜਾਬ ਦੀ ਸ਼ਾਂਤੀ, ਪੰਜਾਬ ਦੀ ਡਿਵੈਲਪਮੈਂਟ ਔਰ ਪੰਜਾਬ ਨੂੰ ਅੱਗੇ ਵਧਾਉਣ ਦੇ ਵਾਸਤੇ ਹਮੇਸ਼ਾ ਰਿਹਾ ਹੈ ਔਰ ਉਹ ਗੱਲ ਨੂੰ ਅਸੀਂ ਲੈ ਕੇ ਚੱਲੇ ਹੋਏ ਹਾਂ। ਔਰ ਸਾਡੀ ਪਾਰਟੀ ਸੈਕੂਲਰ ਹੈ, ਕਿਉਂਕਿ ਜਿੰਨੀਆਂ ਬਾਕੀ ਪਾਰਟੀਆਂ ਨੇ ਸਾਰੀਆਂ ਜਾਤ ਬਰਾਦਰੀ ਦੇ ਨਾਂ ਤੇ ਕੰਮ ਕਰਦੀਆਂ ਨੇ, ਸਾਡੀ ਅਸੀਂ ਸਾਰੇ ਧਰਮਾਂ ਦੀ, ਸਾਰੀ ਜਾਤਾਂ ਦੀ, ਸਾਰੀਆਂ ਬਰਾਦਰੀਆਂ ਦੀ ਇੱਜ਼ਤ ਕਰਨੇ ਆ ਔਰ ਆਪਣੇ ਸੈਕੂਲਰ ਪ੍ਰੋਗਰਾਮ ਲੈ ਕੇ ਜਿਹੜੀ ਉਹ ਚੋਣ ਲੜਨੀ।
ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਔਰ ਪੰਜਾਬ ਦੀ ਬਿਹਤਰੀ ਦੇ ਵਾਸਤੇ ਕੰਮ ਕਰਨਾ।
ਕਿ ਪ੍ਰਧਾਨ ਜੀ, ਜਿਵੇਂ ਜੋਸ਼ਨ ਸਾਹਿਬ ਨੇ ਸ- ਸਾਨੂੰ ਦੱਸ ਹੀ ਦਿੱਤਾ, ਬਰੀਫ ਕਰਤਾ ਹੈਗਾ, ਤੇ ਤੁਸੀਂ ਮੋਗਾ ਜ਼ਿਲ੍ਹੇ ਦੇ ਵਿੱਚ ਬਾਘਾ ਪੁਰਾਣਾ ਆਇਆ ਹੈਗਾ ਜਿਹਦੀਆਂ ਚੋਣਾਂ ਹੋਣਗੇ, ਤੇ ਤੁਸੀਂ ਇਹਦੇ ਸੰਬੰਧ 'ਚ ਤੁਹਾਡੀਆਂ ਕੀ ਤਿਆਰੀਆਂ ਜੀ?
ਦੇਖੋ ਜੀ, ਜਿਹੜੇ ਇੱਥੇ ਮਿਊਨਿਸਪਲ ਕਮੇਟੀ ਚੋਣਾਂ ਹੋ ਰਹੀ ਹੈ ਬਾਘੇ ਪੁਰਾਣੇ ਦੇ ਵਿੱਚ, ਸਾਡੇ ਜਿਹੜੇ ਆ ਮਿਊਨਿਸਪਲ ਕਮੇਟੀ ਦੇ ਜਿਹੜੇ ਕੈਂਡੀਡੇਟ ਆ, ਜਿਹੜੇ ਆਪ ਸਾਰੇ ਜਿਹੜੇ ਆ ਪੂਰੇ ਐਨ ਕਿਰਾ ਸਾਡੇ ਵਰਕਰਾਂ ਦੇ ਵਿੱਚ, ਸਾਡੇ ਲੀਡਰ ਜਿੱਥੇ ਜੋ ਵੀ ਇੱਥੇ ਜਿੰਨੇ ਸਾਡੇ ਹੈਗੇ ਆ ਮੋਹਤਬਾਰ ਬੰਦੇ, ਉਹ ਸਾਰੇ ਪੂਰੇ ਜੋਸ਼ ਦੇ ਵਿੱਚ ਆ ਤੇ ਇਲੈਕਸ਼ਨ ਲੜਨ ਨੂੰ ਪੂਰੇ ਤਤਪਰ ਆ। ਪਰ ਜਿੱਥੋਂ ਤੱਕ ਤੁਸੀਂ ਅੱਗੇ ਹੀ ਪੁੱਛਦੇ ਆ ਵੀ ਜਿਹੜੇ ਸਰਕਾਰ ਨੇ ਟਾਈਮ ਬਹੁਤ ਥੋੜ੍ਹਾ ਦਿੱਤਾ, ਇਹਦੀ ਅਸੀਂ ਘੋਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਦਸ ਦਿਨ ਦਾ ਟਾਈਮ ਕੋਈ ਟਾਈਮ ਨਹੀਂ ਇਲੈਕਸ਼ਨ ਵਾਸਤੇ, ਪਰ ਫਿਰ ਵੀ ਅਸੀਂ ਜਿਹੜਾ ਹਥਿਆਰ ਦੀ ਸੁੱਟਾਂਗੇ, ਅਸੀਂ ਪੂਰੇ ਤਿਆਰੀ ਤੇ ਹੈ ਬੈਠੇ ਆ ਤੇ ਸਾਡੇ ਜਿਹੜੇ ਵਰਕਰ ਆ ਪੂਰਾ ਇਲੈਕਸ਼ਨ ਲੜਨ ਨੂੰ ਤਿਆਰ ਬੈਠੇ ਆ।
ਜੀ, ਅਹ ਜਿਵੇਂ ਦਰਸ਼ਨ ਸਿੰਘ ਬਰਾੜ ਹੋਣੀ ਸਾਈਡ ਤੇ ਬੈਠੇ ਹੈਗੇ ਇਸ ਟਾਈਮ, ਉਹ ਵੀ ਆਪਦੇ ਉਮੀਦਵਾਰਾਂ ਨੂੰ ਐਲਾਨ ਕਰਨ ਵਾਸਤੇ ਕੋਈ ਲਿਸਟਾਂ ਤਿਆਰ ਕਰ ਰਹੇ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਅਸੀਂ ਹਰ ਇੱਕ ਨੂੰ ਸੁਨੇਹਾ ਲਾਇਆ ਵੀ ਬਿੱਟੂ ਪ੍ਰਧਾਨ ਜੀ ਅੱਗੇ ਰਹੇ ਆ, ਉਹਨਾਂ ਦੇ ਪ੍ਰਧਾਨ ਜਿਹੜੇ ਬਣਾਏ ਵੇ ਆ। ਅਸੀਂ ਸਾਰਿਆਂ ਨੂੰ ਕਿਹਾ ਸੀ ਵੀ ਬਿੱਟੂ ਜੀ ਪ੍ਰਧਾਨ ਜਿਹੜੇ ਆਪਣੇ ਐਮ ਸੀ ਆਪਣੇ ਅੰਮ੍ਰਿਤਸਰ ਕਮੇਟੀ ਦੇ ਰਹੇ, ਉਹਨਾਂ ਦੀ ਦੁਕਾਨ ਤੇ ਸਾਰਾ ਇਕੱਠਾ ਕਰ ਲਓ ਵੀ ਸਾਰਿਆਂ ਨੂੰ ਇੱਕੋ ਜਿਹਾ ਹੈਗਾ। ਤੇ ਹੁਣ ਜੇ ਕੋਈ ਪਾਸੇ ਬੈਠਾ ਤਾਂ ਉਹਦੇ ਬਾਰੇ ਅਸੀਂ ਕੋਈ ਕਹਿ ਨਹੀਂ ਸਕਦੇ।
ਪਹਿਲਾਂ ਵੀ ਦੱਸ ਕੇ ਰਿਹਾ ਵੀ ਕਾਂਗਰਸ ਪਾਰਟੀ ਵਿੱਚ ਥੋੜ੍ਹੀਆਂ ਧੜੇਬੰਦੀ ਹੈਗੀ ਆ, ਪਰ ਦੋ ਮਤਲਬ ਆਗੂ ਜਿਹੜੇ ਲੀਡਰ ਕਹਿ ਸਕਦੇ ਹੋ ਅੱਜ ਇਕੱਠੇ ਨਜ਼ਰ ਆਏ ਗਏ, ਸਰਦਾਰ ਜਗਸੀਰ ਸਿੰਘ ਕਾਲੇਕੇ, ਸਰਦਾਰ ਭੋਲਾ ਸਿੰਘ ਬਰਾੜ ਤੇ ਖਾਸ ਕਰਕੇ ਜਿਹੜੇ ਇੱਥੋਂ ਦੇ ਇੰਚਾਰਜ ਲਾਏ ਗਏ ਆ ਹੰਸਰਾਜ ਜੋਸ਼ਨ ਜੀ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ। ਜ਼ਿਲ੍ਹਾ ਪ੍ਰਧਾਨ ਸੁਖਜੀਤ ਸਿੰਘ ਕਾਕਾ ਲੋਹਗੜ੍ਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਆ ਤੇ ਅੱਜ ਜਿਹੜੀ ਉਮੀਦਵਾਰਾਂ ਦੀ ਲਿਸਟ ਆ, ਹੋ ਸਕਦਾ ਸ਼ਾਮ ਤੱਕ ਇਹ ਜਾਰੀ ਵੀ ਕਰ ਸਕਦੇ ਆ।